ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ ਹੈ। ਐਮ ਸੀ ਸਾਹਿਬ ਵੀ ਖੁਸ਼ ਨੇ, ਸਾਡੇ ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ।
ਇੱਕ
ਨਹੀਂ ਕਹਤਾ ਅਸੀਂ ਖੁਸ਼ ਹਾਂ।
ਸੜਕ ਤੋਂ।
ਇੱਕ ਯਾਰ ਚੱਲਣ ਦੇ।
ਦੇਖੋ ਦੇਖੋ ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਤੁਸੀਂ ਦੋ ਸੌ ਬੰਦਾ ਤੁਹਾਡੇ ਕੋਲ ਖੜਾ ਨਾ, ਉਹ 'ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਹਾਂ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ। ਬਾਬਾ ਨਾਨਕ ਜੀ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕੇ ਸੀ, ਅਸੀਂ ਤਾਂ ਫਿਰ ਵੀ ਸਾਡੇ ਤਾਂ ਅਸੀਂ ਤਾਂ ਇੱਕ ਆਮ ਪ੍ਰਾਣੀ ਆ, ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲੋਕਾਂ ਨੇ, ਸੰਗਤ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਤੇ ਮਿਹਨਤ ਕਰੀਏ।
ਜੀ ਸਰ, ਇੱਕ ਡੇਢ ਦਿਨ ਇਸ ਤੋਂ ਵੀ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ, ਜੇ ਜਿਹੜਾ ਮੈਡਮ ਨੇ ਆਣਾ ਸੀ ਬਾਈ, ਤਾਂ ਹੈ ਤੇ ਤਾਂ ਪੈ ਗਿਆ।
ਐਸਾ ਕੁਛ ਨਹੀਂ ਹੈ। ਇਹ ਦੱਸ ਸਕਦੇ। ਚਲੋ ਇਹ ਤਾਂ
ਹੁਣ ਸਾਰੀ ਬਾਰਿਸ਼ਾਂ ਤੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ, ਪਤਾ ਕੀ ਹੈ ਬੇਟਾ, ਅੱਛੀ ਲੱਗਿਆ ਮੈਨੂੰ ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਮੈਂ ਦੇਖੋ ਕਿੰਨਾ ਛੋਟਾ ਬੱਚਾ ਹੈ, ਕਿੱਦਾਂ ਆਂਦਾ ਸਾਨੂੰ ਪਤਾ।
ਨਹੀਂ ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ ਹੈ।
ਜੀ ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ ਆ, ਦੋ ਮਹੀਨੇ ਸਾਡੇ ਘਰ ਪਾਣੀ ਨਹੀਂ ਆਇਆ ਤੇ ਇਹ ਪਟਾਈ ਕਰਕੇ
ਨਹੀਂ, ਮੇਰੀ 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 ਭੈਣ,
ਕਿਹੜੀ ਸੁਸਾਇਟੀ ਤੁਹਾਡੀ ਜੀ?
ਅਸੀਂ ਅਸੀਂ ਸ਼ੈਮਰੋਕ ਸਕੂਲ ਜਿਹੜੇ ਰੋਡ ਜਾਂਦੀ ਆ, ਉੱਥੇ ਇੰਨਾ ਬੁਰਾ ਹਾਲ ਹੈ,
ਤੁਹਾਡੀ ਸੜਕ,
ਚੌਦਾਂ ਨੰਬਰ ਵਾਰਡ,
ਤੁਸੀਂ ਪੈਦਲ ਨਹੀਂ ਜਾ
ਤੁਹਾਡੀ ਨਾ ਤੁਹਾਡੀਆਂ, ਇੱਕ ਮਿੰਟ, ਇੱਕ ਮਿੰਟ ਜੀ, ਤੁਹਾਡੀਆਂ ਸੜਕਾਂ ਪਾਸ ਹੋ ਗਈਆਂ ਨੇ, ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ।
ਚੌਦਾਂ ਨੰਬਰ।
ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ, ਬੇਫਿਕਰ ਰਹੋ।
ਆ ਗਟਕਾ ਹੁਣ ਡੇਢ ਦਿਨ ਚ ਪੈ ਗਿਆ
ਇਹ ਗਟਕਾ ਨਹੀਂ, ਨਹੀਂ ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਇਹ ਨਹੀਂ ਹੈਗਾ ਕਿ ਆਪਾਂ,
ਮੀਂਹ ਚ ਰੁੜ ਜਾਣਾ ਸੀ ਉਹ।
ਸੜਕਾਂ ਥੋੜਾ ਰੋਡ ਹਾਂ ਤਾਂ ਹੀ।
ਮਾਤਾ ਜੀ, ਇਹ ਮਾਤਾ ਜੀ ਇਹ ਇਹ ਇੱਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤਾਂ ਆਪਾਂ ਸੜਕ ਬਣਾ ਰਹੇ ਹਾਂ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਵੀ ਤੁਸੀਂ ਲਿਓ।
ਤੁਹਾਡੀ ਮੇਰੀ ਹੈ,
ਸ਼ਹਿਰ ਪੂਰਾ ਜਿੱਦਾਂ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ, ਉਹ ਬਹੁਤ ਔਖਾ ਹੈ, ਲੋਕ ਬੜੇ ਪਰੇਸ਼ਾਨ ਹੈ।
ਮੇਰੀ ਜ਼ਿੰਮੇ, ਠੀਕ ਹੈ।
ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ ਆ, ਬਹੁਤ ਪਰੇਸ਼ਾਨ ਹੋ ਕੇ ਖੜੀ ਹੈ, ਹੈ ਨਾ?
ਹੂੰ,
ਬਹੁਤ ਮੁਸ਼ਕਿਲ ਹੈ।
ਮੈਮ, ਇੰਨਾ ਇੰਨਾ ਪਾਣੀ ਸਾਡੀ ਵੈਨ ਦੇ ਅੰਦਰ ਪਾਣੀ ਆਉਂਦਾ ਹੈ।
ਛੋਟੇ ਛੋਟੇ ਬੱਚੇ ਹੈ ਜੀ, ਛੋਟੇ ਛੋਟੇ ਬੱਚੇ, ਛੋਟੇ ਛੋਟੇ
ਦੱਸੋ ਫਿਰ ਸਾਡੀ ਕੀ ਸਿਕਿਉਰਿਟੀ?
ਤੁਸੀਂ ਆਪਣੇ ਐਮਸੀ ਨਾਲ ਗੱਲ ਕਰੀ ਜੋ?
ਛੋਟੇ ਛੋਟੇ ਬੱਚੇ। ਐਮਸੀ ਤਾਂ ਸਾਡਾ ਸੁਣਦੇ ਹੀ ਨਹੀਂ
ਕੌਣ ਹੈ?
ਪਾਸ ਹੋ ਗਈ,
ਹੈ। ਐਮਸੀ ਸੋਹਣ ਸਿੰਘ ਜੀ ਹੈ, ਕਦੇ ਆਂਦੇ ਹੀ ਨਹੀਂ ਉਹ, ਜਿੰਨੇ
ਤੋਂ ਗੱਲ ਹੋਈ ਉਹਨਾਂ ਨਾਲ ਤੁਹਾਡੀ?
ਚਲੋ ਜੀ,
ਮਰਜ਼ੀ।
ਚਲੋ ਕੋਈ ਨਹੀਂ, ਕਰਦੇ ਆ।
ਹੋ ਗਈ, ਹੋ ਗਈ, ਕਰ ਰਹੇ ਹਾਂ।
ਠੀਕ ਹੈ ਜੀ, ਕੋਈ ਸੁਣਵਾਈ ਹੈ ਨਹੀਂ।
ਕੋਈ ਨਹੀਂ, ਕੋਈ ਨਹੀਂ,
ਤੁਸੀਂ ਵੀ ਆਏ ਹੋ, ਤੁਹਾਡਾ ਧੰਨਵਾਦ, ਪਰ ਅੱਗੇ ਸਾਨੂੰ ਕੋਈ ਉਮੀਦ ਦਿਖਦੀ ਨਹੀਂ ਪਈ।
ਕੋਈ ਨਹੀਂ, ਕਰ ਲਾਂਗੇ,
ਪਰ ਤੁਸੀਂ ਕਰੋ,
ਮੈਂ ਜਲਦੀ ਆਉਂਦੀ ਹਾਂ।
ਕਰਾਂਗੇ।
ਨਹੀਂ ਤਾਂ ਤੁਹਾਡਾ ਮੈਨੂੰ ਲੱਗਦਾ ਨਹੀਂ ਹੈਗਾ, ਕਿਉਂਕਿ ਡੇ- ਡੇਢ ਸਾਲ ਤੋਂ ਇਹੀ ਹੋ ਰਿਹਾ, ਪਰ ਹੈ ਨਹੀਂ।
ਛੱਡੋ। ਪਤਾ ਬਾਰਿਸ਼ ਦੀ ਭੈਣੇ, ਬਾਰਿਸ਼ ਚ ਕਿਵੇਂ ਹੁੰਦਾ ਕੰਮ?
ਉਹ ਦੇਖ ਲਾਂਗੇ ਜੀ, ਕੋਈ ਗੱਲ ਨਹੀਂ, ਕੋਈ ਨਹੀਂ।
ਅੱਗੇ ਤੋਂ ਤੁਹਾਨੂੰ ਕਰਕੇ ਦਵਾਂਗੇ ਕੰਮ।
ਇੱਕ।